ਬੰਦ ਹੋਣ ਜਾ ਰਹੀ ਹੈ ਫ੍ਰੀ ਬਿਜਲੀ, ਜਿਹੜੀ ਕਿ ਪੰਜਾਬ ਦੇ ਵਿੱਚ ਤਿੰਨ ਸੌ ਯੂਨਿਟ ਘਰਾਂ ਦੇ ਵਿੱਚ ਬਿਜਲੀ ਮਿਲਦੀ ਹੈ ਤੇ ਨਾਲ ਹੀ ਖੇਤਾਂ ਦੀਆਂ ਮੋਟਰਾਂ ਦੇ ਉੱਤੇ ਦਿਨ ਰਾਤ ਜਿਹੜੀ ਲਾਈਟ ਤੁਹਾਨੂੰ ਫ੍ਰੀ ਦਿੱਤੀ ਜਾਂਦੀ ਆ, ਮੋਦੀ ਸਰਕਾਰ ਦੁਆਰਾ ਉਹ ਬੰਦ ਕੀਤੀ ਜਾ ਰਹੀ ਹੈ, ਕਿਉਂਕਿ ਮੋਦੀ ਸਰਕਾਰ ਦੁਆਰਾ ਇੱਕ ਨਵਾਂ ਬਿੱਲ ਜਿਹੜਾ ਉਹ ਪਾਸ ਕਰ ਦਿੱਤਾ ਗਿਆ ਹੈ। ਦੋ ਹਜ਼ਾਰ ਛੱਬੀ ਦੇ ਵਿੱਚ ਉਹ ਬਿੱਲ ਲਾਗੂ ਹੋ ਜਾਊਗਾ, ਜਿਸ ਨੂੰ ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ ਕਿਹਾ ਗਿਆ। ਇਹ ਉਹੀ ਬਿੱਲ ਹੈ ਜਿਨ੍ਹਾਂ ਦੀ ਮੰਗ ਸਰਕਾਰ ਦੇ ਕੋਲੋਂ ਕਿਸਾਨਾਂ ਨੇ ਦਿੱਲੀ ਧਰਨੇ ਦੇ ਵਿੱਚ ਕੀਤੀ ਸੀ ਤੇ ਉਹਨਾਂ ਨੂੰ ਆਤੰਕਵਾਦੀ ਤੱਕ ਕਿਹਾ ਗਿਆ ਸੀ ਤੇ ਖਾਲਿਸਤਾਨੀ ਕਿਹਾ ਗਿਆ ਸੀ। ਇਹ ਉਹੀ ਬਿੱਲ ਦੋ ਹਜ਼ਾਰ ਛੱਬੀ ਦੇ ਵਿੱਚ ਦੁਬਾਰੇ ਫੇਰ ਲਾਗੂ ਹੋਣ ਜਾ ਰਿਹਾ ਹੈ, ਜਿਹਦੇ ਕਰਕੇ ਇਹ ਸਾਰੀ ਦੀ ਸਾਰੀ ਬਿਜਲੀ ਸਟੇਟਾਂ ਦੇ ਹੱਥਾਂ ਦੇ ਵਿੱਚੋਂ ਖੋਹ ਕੇ ਪ੍ਰਾਈਵੇਟ ਕੰਪਨੀਆਂ ਦੇ ਹੱਥਾਂ ਦੇ ਵਿੱਚ ਦੇ ਦਿੱਤੀ ਜਾਊਗੀ, ਜਿਹਦੇ ਨਾਲ ਜਿਹੜੀ ਫ੍ਰੀ ਬਿਜਲੀ ਹੈ ਉਹ ਬਿਲਕੁਲ ਖਤਮ ਕਰ ਦਿੱਤੀ ਜਾਊਗੀ। ਨਾਲ ਹੀ ਕੰਪਨੀਆਂ ਨੂੰ ਇਹ ਹੱਕ ਦਿੱਤੇ ਗਏ ਹੈ ਵੀ ਤੁਸੀਂ ਆਪਣੀ ਜਿਹੜੀ ਬਿਜਲੀ ਹੈ, ਜਿਹੜੀ ਤੁਸੀਂ ਲੋਕਾਂ ਨੂੰ ਵੇਚਣੀ ਹੈ, ਉਹਦਾ ਰੇਟ ਤੁਸੀਂ ਤੈਅ ਕਰ ਸਕਦੇ ਹੋ। ਮਤਲਬ ਜਿਵੇਂ ਮੋਬਾਈਲ ਫੋਨ ਦੇ ਵਿੱਚ ਰੀਚਾਰਜ ਕਰਾਉਣ ਦੇ ਵੇਲੇ ਵੱਖ-ਵੱਖ ਕੰਪਨੀਆਂ ਤੋਂ ਰੀਚਾਰਜ ਅਲੱਗ-ਅਲੱਗ ਰੇਟ ਦੇ ਉੱਤੇ ਮਿਲਦੇ ਆ, ਉਸੇ ਤਰ੍ਹਾਂ ਹੁਣ ਤੁਹਾਨੂੰ ਬਿਜਲੀ ਮਿਲਿਆ ਕਰੂਗੀ, ਪਰ ਉਹ ਪ੍ਰੀਪੇਡ ਮੀਟਰਾਂ ਦੇ ਨਾਲ ਮਿਲੂਗੀ। ਦੋ ਹਜ਼ਾਰ ਛੱਬੀ ਦੇ ਵਿੱਚ ਇਹ ਚੀਜ਼ ਲਾਗੂ ਹੋਣ ਜਾ ਰਹੀ ਹੈ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੀ ਰਾਏ ਦਿਓ ਜੀ, ਤੇ ਨਾਲ ਹੀ ਸਾਡੇ YouTube channel ਨੂੰ ਬਈ ਕਰ ਲਓ ਸਬਸਕ੍ਰਾਈਬ।